ਮਨੁੱਖ ਨੂੰ ਕਈ ਵਾਰੀ ਉਹਦੀਆਂ ਗਲਤੀਆਂ ਜਾਂ ਉਹਦੀਆਂ ਆਪ ਹੁਦਰੀਆਂ ਦਾ ਖਮਿਆਜ਼ਾ ਆਪਣੀ ਜਾਨ ਦੀ ਕੀਮਤ ਦੇ ਕੇ ਚੁਕਾਉਣਾ ਪੈਂਦਾ ਹੈ। ਇਸੇ ਤਰ੍ਹਾਂ ਦੀ ਇੱਕ ਬਹੁਤ ਸਨਸਨੀਖੇਜ਼ ਖਬਰ ਮਿਲ ਰਹੀ ਹੈ। ਖਬਰ ਯੂਪੀ ਦੇ ਇਟਾਵਾ ਨਾਲ ਸੰਬੰਧਿਤ ਹੈ, ਜਿੱਥੋਂ ਦੀ ਇਹ ਖਬਰ ਸਨਸਨੀਖੇਜ਼ ਹੈ ਤੇ ਮਾਮਲਾ ਬਹੁਤ ਸੰਗੀਨ ਹੈ। ਜਾਣਕਾਰੀ ਮਿਲ ਰਹੀ ਹੈ ਕਿ 12 ਜਨਵਰੀ ਨੂੰ ਇੱਕ ਇੰਜੀਨੀਅਰ ਨੂੰ ਅੱਧ ਸੜੀ ਹਾਲਤ ਵਿੱਚ ਪਾਇਆ ਗਿਆ, ਪਰ ਜਦੋਂ ਜਾ ਕੇ ਵੇਖਿਆ ਤੇ ਉਸ ਦੀ ਮੌਤ ਹੋ ਚੁੱਕੀ ਸੀ। ਭਾਵ ਅੱਧ ਸੜੀ ਲਾਸ਼ ਵਿੱਚ ਇਹ ਇੰਜੀਨੀਅਰ ਤਬਦੀਲ ਹੋ ਚੁੱਕਿਆ ਸੀ। ਜਦੋਂ ਜਾਂਚ ਕੀਤੀ ਗਈ ਤੇ ਮਾਮਲਾ ਬਹੁਤ ਪੇਚੀਦਾ ਨਿਕਲਿਆ। ਇਹ ਕਤਲ ਜਾਣਕਾਰੀ ਮਿਲੀ ਹੈ ਕਿ ਕਿਸੇ ਹੋਰ ਨੇ ਨਹੀਂ ਕੀਤਾ, ਸਗੋਂ ਦੋ ਔਰਤਾਂ ਨੇ ਮਿਲ ਕੇ ਕੀਤਾ। ਇਹ ਮ੍ਰਿਤਕ ਵਿਅਕਤੀ ਦੀ ਇੱਕ ਘਰਵਾਲੀ ਅਤੇ ਦੂਸਰੀ ਉਸ ਦੀ ਪ੍ਰੇਮਿਕਾ ਹੀ ਕਾਤਲ ਨਿਕਲੀਆਂ ਨੇ। ਪੁਲਿਸ ਨੇ ਇਸ ਵਿਅਕਤੀ ਦੀ ਘਰਵਾਲੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਦੀ ਪ੍ਰੇਮਿਕਾ ਦੀ ਤਲਾਸ਼ ਜਾਰੀ ਹੈ। ਦੋਸ਼ ਇਹ ਨੇ ਕਿ ਮ੍ਰਿਤਕ ਆਪਣੀ ਪਤਨੀ ਦੇ ਸਾਹਮਣੇ ਆਪਣੀ ਪ੍ਰੇਮਿਕਾ ਨੂੰ ਘਰ ਲਿਆਉਂਦਾ ਅਤੇ ਉਸ ਨਾਲ ਸਰੀਰਕ ਸੰਬੰਧ ਬਣਾਇਆ ਕਰਦਾ ਸੀ। ਇਹ ਘਟਨਾ ਇਟਾਵਾ ਦੇ ਸਿਵਲ ਲਾਈਨਜ਼ ਇਲਾਕੇ ਦੇ ਵਿੱਚੋਂ ਮਿਲੀ ਹੈ, ਜਿੱਥੇ ਇਹ ਘਟੀ ਹੈ। Senior police superintendent Sanjay Kumar ਨੇ ਜਾਣਕਾਰੀ ਦਿੱਤੀ ਹੈ ਕਿ ਇੰਜੀਨੀਅਰ ਰਾਘਵਿੰਦਰ ਦਾ ਕਤਲ ਉਸ ਦੀ ਘਰਵਾਲੀ ਅਤੇ ਉਸ ਦੀ ਪ੍ਰੇਮਿਕਾ ਨੇ 11 ਜਨਵਰੀ ਨੂੰ ਕੀਤਾ ਅਤੇ ਉਹਦੇ ਤੋਂ ਬਾਅਦ ਉਹਨਾਂ ਨੇ ਕਹਾਣੀਆਂ ਬੁਣਨੀਆਂ ਸ਼ੁਰੂ ਕਰ ਦਿੱਤੀਆਂ, ਪਰ ਪੁਲਿਸ ਜਾਂਚ ਵਿੱਚ ਸਭ ਕੁਝ ਸਾਹਮਣੇ ਆ ਗਿਆ। ਪੁਲਿਸ ਜਾਂਚ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਨਵੀਂ ਦਿੱਲੀ ਵਿੱਚ ਸਥਿਤ ਜਿੰਦਲ ਸ਼ਾਪ ਕੰਪਨੀ ਵਿੱਚ ਸਿਵਲ ਇੰਜੀਨੀਅਰ ਦੇ ਵਜੋਂ ਕੰਮ ਕਰਨ ਵਾਲੇ 45 ਵਰ੍ਹਿਆਂ ਦੇ ਰਾਘਵਿੰਦਰ ਯਾਦਵ ਦੇ ਸਿਰ ਤੇ ਕਿਸੇ ਭਾਰੀ ਚੀਜ਼ ਨਾਲ ਸੱਟ ਮਾਰੀ ਗਈ ਅਤੇ ਉਸ ਦੀ ਜਾਨ ਲੈ ਲਈ ਗਈ। ਇਹਦੇ ਤੋਂ ਬਾਅਦ ਉਸ ਲਈ ਲਾਸ਼ ਨੂੰ ਰਜਾਈ ਵਿੱਚ ਲਪੇਟਿਆ ਗਿਆ ਤੇ ਬਿਸਤਰੇ ਨੂੰ ਅੱਗ ਲਾ ਦਿੱਤੀ ਗਈ। ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਰਾਘਵਿੰਦਰ ਯਾਦਵ ਨਾਮ ਦੇ ਨੌਜਵਾਨ ਦੀ ਅੱਧ ਸੜੀ ਹੋਈ ਲਾਸ਼ ਉਸ ਦੇ ਬਿਸਤਰੇ ਦੇ ਵਿੱਚੋਂ ਮਿਲੀ ਸੀ। ਮ੍ਰਿਤਕ ਦੀ ਜਦੋਂ ਦੇਹ ਦਾ ਪੋਸਟਮਾਰਟਮ ਕਰਵਾਇਆ ਗਿਆ ਅਤੇ ਉਸ ਦੀ ਪਤਨੀ ਤੋਂ ਪੁੱਛਗਿੱਛ ਕੀਤੀ ਗਈ ਤੇ ਫਿਰ ਇਹ ਰਾਜ਼ ਖੁੱਲ੍ਹ ਗਿਆ। ਉਹਨੇ ਦੱਸਿਆ ਕਿ ਮੈਨੂੰ ਕੁੱਟਦਾ ਸੀ, ਮੈਨੂੰ ਮਾਰਦਾ ਸੀ, ਆਪਣੀ ਪ੍ਰੇਮਿਕਾ ਦੀਆਂ ਫੋਟੋਆਂ ਮੈਨੂੰ ਦਿਖਾਉਂਦਾ ਰਹਿੰਦਾ ਸੀ ਅਤੇ ਮੈਨੂੰ ਬਲੈਕਮੇਲ ਵੀ ਕਰਦਾ ਸੀ। ਫਿਰ ਉਸਨੇ ਸੋਚਿਆ ਕਿ ਇਸ ਕੁੱਟਮਾਰ ਅਤੇ ਬਲੈਕਮੇਲਿੰਗ ਦਾ ਛੁਟਕਾਰਾ ਕਿਵੇਂ ਲਿਆ ਜਾਵੇ। ਇਸ ਵਿਅਕਤੀ ਦੀ ਘਰਵਾਲੀ ਨੇ ਉਸ ਦੀ ਪ੍ਰੇਮਿਕਾ ਦੇ ਨਾਲ ਗੱਲਬਾਤ ਕੀਤੀ ਅਤੇ ਦੋਵਾਂ ਨੇ ਮਿਲ ਕੇ ਉਸ ਨੂੰ ਮਾਰਨ ਦੀ ਯੋਜਨਾ ਉਲੀਕੀ। ਪਤਾ ਲੱਗਿਆ ਕਿ ਪਹਿਲਾਂ ਉਸ ਨੂੰ ਕੋਈ ਨਸ਼ੀਲਾ ਪਦਾਰਥ ਦਿੱਤਾ ਗਿਆ, ਜਦੋਂ ਉਹ ਸੌਂ ਗਿਆ ਉਹਦੇ ਤੋਂ ਬਾਅਦ ਉਸ ਦੇ ਬਿਸਤਰੇ ਨੂੰ ਅੱਗ ਲਗਾ ਦਿੱਤੀ ਗਈ ਅਤੇ ਲੋਹੇ ਦੀ ਰੌਡ ਦੇ ਨਾਲ ਉਸ ਦੇ ਸਿਰ ਦੇ ਉੱਤੇ ਵਾਰ ਕੀਤੇ ਗਏ। ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਇਸ ਗੱਲ ਦਾ ਖੁਲਾਸਾ ਹੋਇਆ ਕਿ ਮੌਤ ਦਾ ਕਾਰਨ ਸਿਰਫ ਸੜਨਾ ਹੀ ਨਹੀਂ, ਸਿਰ ਵਿੱਚ ਲੱਗੀ ਹੋਈ ਸੱਟ ਵੀ ਸੀ। ਇਹ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ ਸਾਰੀ ਕਹਾਣੀ ਘੜੀ ਗਈ ਸੀ। ਪਹਿਲਾਂ ਇਹ ਦੱਸਿਆ ਗਿਆ ਕਿ ਉਸ ਦੀ ਮੌਤ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਹੋਈ ਹੈ ਤੇ ਸੁੱਤਾ ਪਿਆ ਸੀ ਅਤੇ ਉਸ ਦੇ ਬਿਸਤਰੇ ਨੂੰ ਅੱਗ ਲੱਗ ਗਈ, ਪਰ ਜਾਂਚ ਵਿੱਚ ਆਖਰਕਾਰ ਇਸ ਗੱਲ ਦਾ ਖੁਲਾਸਾ ਹੋ ਗਿਆ।